ਅੱਜ ਬਹੁਤ ਗੰਭੀਰ ਮਸਲਾ ਆ, ਜਿਹੜਾ ਕਿ ਸਾਡੇ ਲੋਕਤੰਤਰ ਨੂੰ ਵੀ ਟੱਚ ਕਰਦਾ ਔਰ ਸਰਕਾਰ ਦੀ ਕਾਰਗੁਜ਼ਾਰੀ ਵੀ ਦਰਸਾਉਂਦਾ ਵੀ ਸਰਕਾਰ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਕਰ ਰਹੀ ਆ। ਮਿਊਨਿਸਪਲ ਇਲੈਕਸ਼ਨ ਆਂਦੀ ਫਰਵਰੀ 'ਚ ਡਿਊ ਹੋ ਜਾਣੇ ਆ ਤੇ ਫਰਵਰੀ ਮਾਰਚ ਇਲੈਕਸ਼ਨ ਕਰਾਣੇ, ਸਰਕਾਰ ਨੇ ਪ੍ਰੋਸੈਸ ਸ਼ੁਰੂ ਕਰ ਦਿੱਤਾ। ਉਸ ਪ੍ਰੋਸੈਸ ਦੇ ਵਿੱਚ ਪਹਿਲਾ ਕੰਮ ਹੁੰਦਾ ਆ ਵਾਰਡਬੰਦੀ, ਜੇ ਹੋਣੀ ਤਾਂ ਨਹੀਂ ਹੋਣੀ। ਜੇਕਰ ਸ਼ਹਿਰ ਦੇ ਵਿੱਚ ਪਾਪੂਲੇਸ਼ਨ ਵਧੇ ਜਾਂ ਏਰੀਆ ਵਧੇ ਤਾਂ ਵਾਰਡਬੰਦੀ ਨਵੀਂ ਹੁੰਦੀ ਆ, ਵਰਨਾ ਵਾਰਡਬੰਦੀ ਨਵੀਂ ਨਹੀਂ ਹੁੰਦੀ। ਏਰੀਆ ਸਾਡੇ ਸ਼ਹਿਰ 'ਚ ਵਧਿਆ ਕੋਈ ਨਹੀਂ, ਪਾਪੂਲੇਸ਼ਨ ਵਧੀ ਤਦੇ ਮੰਨੀ ਜਾਂਦੀ ਜਦੋਂ ਸੈਂਸਸ, ਜਿਹੜਾ ਸਾਡਾ ਮਰਦਮਸ਼ੁਮਾਰੀ ਆ, ਉਹਦੇ ਵਿੱਚ ਪਾਪੂਲੇਸ਼ਨ ਦੀ ਗਿਣਤੀ ਆਵੇ। ਇਹਨਾਂ ਨੇ ਇੱਕ ਉਹਦਾ ਰਸਤਾ ਕੱਢ ਕੇ ਕਿ ਪਾਪੂਲੇਸ਼ਨ ਅਸੀਂ ਗਿਣਾਂਗੇ ਆਪ, ਇਹਨਾਂ ਨੇ, ਮੌਜੂਦਾ ਸਰਕਾਰ ਨੇ ਇਹ ਪਾਪੂਲੇਸ਼ਨ ਗਿਣਨੇ ਦਾ ਕੀ ਤਰੀਕਾ ਕਰਾਇਆ, ਬਿਲਕੁਲ ਅਨਸਕਿਲਡ ਬੰਦੇ ਜਿਨ੍ਹਾਂ ਨੂੰ ਕੁਛ ਨਹੀਂ ਪਤਾ, ਟਿਊਬਵੈੱਲ ਆਪਰੇਟਰ ਵਿਚਾਰੇ, ਉਹਨਾਂ ਨੂੰ ਲਾ ਤਾ ਵੀ ਤੁਸੀਂ ਆਬਾਦੀ ਗਿਣੋ। ਔਰ ਮੈਂ ਦਾਅਵੇ ਨਾਲ ਕਹਿ ਸਕਦਾ, ਮੇਰਾ ਘਰ ਅੱਜ ਤੱਕ ਕੋਈ ਪੁੱਛਣ ਨਹੀਂ ਆਇਆ ਮੇਰੇ ਘਰ ਵੀ ਤੁਹਾਡੇ ਘਰ 'ਚ ਕਿੰਨੇ ਬੰਦੇ ਰਹਿੰਦੇ, ਔਰ ਸ਼ਾਇਦ ਤੁਹਾਡੇ ਘਰਾਂ 'ਚ ਵੀ ਨਹੀਂ ਆਇਆ ਹੋਊਗਾ। ਤੇ ਜਿਸਲੇ ਪੋਪੂਲੇਸ਼ਨ ਦੀ ਗਿਣਤੀ ਟੋਟਲ ਕੀਤੀ ਤਾਂ ਸ਼ਹਿਰ ਦੀ ਵੋਟਰ ਵੋਟਰ ਵੋਟਾਂ ਦੀ ਗਿਣਤੀ ਤੋਂ ਵੀ ਉਹ ਜਿਹੜੀ ਆ ਉਹ ਘੱਟ ਗਈ। ਤਾਂ ਬੜੀ ਹੈਰਾਨਗੀ ਦੀ ਗੱਲ ਆ ਕਿ ਪੋਪੂਲੇਸ਼ਨ ਘੱਟ ਹੋਵੇ, ਵੋਟਾਂ ਵੱਧ ਜਾਣ। ਵੋਟਾਂ ਤਾਂ ਬਣੀਆਂ ਆ ਜਿਹੜੀਆਂ ਅਸੈਂਬਲੀ ਪਾਰਲੀਮੈਂਟ 'ਚ, ਉਹਦੇ ਹਿਸਾਬ ਨਾਲ ਹੁੰਦੀਆਂ ਔਰ ਵੈਰੀਫਾਈਡ ਹੁੰਦੀਆਂ। ਸੋ ਇਹ ਇਹਨਾਂ ਦਾ ਹਿਸਾਬ ਕਿਤਾਬ ਆ ਵਾਰਡਬੰਦੀ ਦਾ ਇੱਕ ਬੇਸ ਬਣਾਉਣ ਦਾ, ਕਿ ਅਸੀਂ ਵੱਧ ਡਿਫਰੈਂਸ ਆਫ ਪੋਪੂਲੇਸ਼ਨ ਦਿਖਾ ਕੇ ਤੇ ਅਸੀਂ ਵਾਰਡਬੰਦੀ ਕਰਨੇ ਦਾ ਬਹਾਨਾ, ਅਦਰਵਾਈਜ਼ ਇਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ। ਤੇ ਵੈਸੇ ਇਹ ਇਹ ਤਰੀਕਾ ਰਿਕੋਗਨਾਈਜ਼ਡ ਵੀ ਨਹੀਂ ਹੈ ਕਾਨੂੰਨ ਦੇ ਵਿੱਚ। ਸੋ ਸਾਰੇ ਨਿਯਮਾਂ ਨੂੰ, ਸਾਰੇ ਸੰਵਿਧਾਨ ਨੂੰ, ਮਿਊਨਿਸਪਲ ਐਕਟ ਨੂੰ, ਕਾਰਪੋਰੇਸ਼ਨ ਐਕਟ ਨੂੰ, ਸਾਰਿਆਂ ਨੂੰ ਛਿੱਕੇ ਤੇ ਟੰਗ ਕੇ ਸਰਕਾਰ ਨੇ ਆਪਣੀਆਂ ਮਨਮਾਨੀਆਂ ਕਰਦੇ ਹੋਏ by hook or crook municipal election ਜਿੱਤਣੇ ਵਾਸਤੇ ਇੱਕ ਕਾਰਵਾਈ ਸ਼ੁਰੂ ਕਰਤੀ ਹੈ। ਇਹ ਤੋਂ ਇਹ ਤੋਂ ਭੈ ਨਜ਼ਰ ਆਉਂਦਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਿ ਉਹ ਲੋਕਾਂ ਦੇ ਮੈਂਡੇਟ ਤੋਂ ਕਿੰਨੀ ਡਰੀ ਹੋਈ ਹੈ, ਲੋਕਾਂ ਦੇ ਫਤਵੇ ਤੋਂ ਕਿੰਨੀ ਡਰੀ ਹੋਈ ਆ ਕਿ ਜਿਹੜੀ ਤੁਸੀਂ ਸਿੱਧੇ ਤਰੀਕੇ ਦੇ ਨਾਲ ਇੱਕ ਵਾਰਡ, ਇੱਕ ਮਿਊਨਿਸਪਲ ਇਲੈਕਸ਼ਨ ਨਹੀਂ ਕਰਾ ਸਕਦੇ, ਉਹਦੇ 'ਚ ਇੰਨੀਆਂ ਮੈਨੂਪੂਲੇਸ਼ਨ, ਇੰਨੀ ਤੋੜ ਫੋੜ, ਇੰਨਾ ਕਾਨੂੰਨ ਨੂੰ ਤੁਸੀਂ ਪਾਸੇ ਰੱਖ ਕੇ ਕਰਨ ਲੱਗੇ ਹੋ। ਤੇ ਮੈਂ ਤੁਹਾਨੂੰ ਕੁਝ ਉਦਾਹਰਨਾਂ ਦਊਂਗਾ ਜਿਹਦੇ ਵਿੱਚ ਤੁਹਾਨੂੰ ਸਪਸ਼ਟ ਹੋ ਜਾਊਗਾ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਕਿਸ ਤਰ੍ਹਾਂ ਮਜ਼ਾਕ ਉਡਾਇਆ ਚੀਜ਼ਾਂ ਦਾ। ਸਭ ਤੋਂ ਵੱਡੀ ਗੱਲ, ਸਭ ਤੋਂ ਵੱਡੀ ਇੱਕ ਗੱਲ ਮੈਂ ਕਰਨੀ ਚਾਹਾਂਗਾ, ਸਾਡੇ 'ਚ ਰਾਮਗੜ੍ਹੀਆ ਸਭਾ ਦੇ ਪ੍ਰਧਾਨ ਬੈਠੇ ਆ ਮਹਿੰਦਰਪਾਲ ਜੀ, ਇਹ ਬੀਸੀ ਵਾਰਡ ਸੀ ਇਹਨਾਂ ਦਾ ਤੇ ਪਿਛਲੀ ਵਾਰੀ ਵੀ ਲੜੇ ਆ। ਉਸ ਵੇਲੇ ਸਾਡੇ ਸ਼ਹਿਰ 'ਚ ਆਬਾਦੀ ਦੀ ਰੇਸ਼ੋ ਦੇ ਹਿਸਾਬ ਨਾਲ ਦੋ ਬੀਸੀ ਵਾਰਡ ਸੀਗੇ। ਉਹ ਦੋ ਬੀਸੀ ਵਾਰਡ ਕਿਹੜੇ ਸੀਗੇ? ਇਹ ਛੱਬੀ ਤੇ ਚੁਤਾਲੀ। ਉਹਨਾਂ ਦੇ ਬਦਲੇ ਹੁਣ ਸੇਮ ਬਾਉਂਡਰੀ ਦੇ ਵਿੱਚ ਛੱਬੀ ਬਦਲੇ ਸੈਂਤੀ ਬਣ ਗਿਆ ਤੇ ਚੁਤਾਲੀ ਬਦਲੇ ਚਾਲੀ ਵਾਰਡ ਬਣ ਗਿਆ। ਜਿਹੜਾ ਛੱਬੀ ਵਾਰਡ ਆ, ਉਹ ਬੀਸੀ ਤੋਂ ਕੱਟ ਕੇ ਇਹਨਾਂ ਨੇ ਆਪਣੇ ਬੰਦੇ ਨੂੰ ਐਡਜਸਟ ਕਰਨ ਲਈ, ਆਪਣੇ ਕਿਸੇ ਬੰਦਿਆਂ ਨੂੰ ਉਹ ਜਨਰਲ ਲੇਡੀ ਵਾਰਡ ਬਣਾ ਦਿੱਤਾ। ਐਡਾ ਵੱਡਾ ਧੱਕਾ ਇੱਕ ਬੀਸੀ ਜਮਾਤ ਨਾਲ ਵੀ ਮੈਂ ਨਹੀਂ ਸਮਝੇ ਸਮਝਦਾ ਕਦੀ ਦੇਖਿਆ। ਮੋਦੀ ਸਰਕਾਰ ਤਾਂ ਬੈਕਵਰਡ ਕਲਾਸਿਸ ਨੂੰ ਹਰ ਪਾਸੇ ਉਹ ਰਿਪਰੈਜ਼ੈਂਟੇਸ਼ਨ ਦੇ ਹੀ ਰਹੀ ਆ, ਪਰ ਇਹ ਭਗਵੰਤ ਮਾਨ ਦੀ ਪਾਰਟੀ, ਆਮ ਆਦਮੀ ਪਾਰਟੀ, ਹਮੇਸ਼ਾ ਅਸੀਂ ਪਿਛੜੀਆਂ ਸ਼੍ਰੇਣੀਆਂ ਦੇ ਹੱਕ 'ਚ ਆ, ਅਸੀਂ ਉਹ ਆ। ਔਰ ਬੀਸੀ ਭਾਈਚਾਰੇ 'ਚ ਬੜਾ ਰੋਸ਼ ਆ ਇਹਦਾ। ਮੈਨੂੰ ਬਹੁਤਾਂ ਨੇ ਕਿਹਾ ਵੀ ਇਹ ਸਰਕਾਰ ਕਰਦੀ ਕੀ ਆ, ਔਰ ਸ਼ਾਇਦ ਉਹ ਰੋਸ਼ ਸੜਕਾਂ ਤੱਕ ਵੀ ਆਣੇ ਵਾਲਾ ਆ। ਸੋ ਬੀਸੀ ਵਾਰਡ ਇੱਕ ਘਟਾ ਦੇਣਾ ਬਹੁਤ ਵੱਡੀ, ਬਹੁਤ ਮਾੜੀ ਗੱਲ ਹੈਗੀ ਹੈ ਤੇ ਬੀਸੀ ਭਾਈਚਾਰੇ ਨੂੰ ਇੱਕ ਠੇਂਗਾ ਦਿਖਾਣਾ ਵੀ ਅਸੀਂ ਤੁਹਾਨੂੰ ਜਾਣਦੇ ਨਹੀਂ ਕੁਛ। ਸਿਮਿਲਰਲੀ ਤੇਤੀ ਪਰਸੈਂਟ ਤੋਂ ਪੰਜਾਹ ਪਰਸੈਂਟ ਲੇਡੀਜ਼ ਦੇ ਵਾਰਡ ਹੋ ਗਏ, ਮਹਿਲਾਵਾਂ ਦੇ, ਤੇ ਇੱਥੇ ਵੀ ਆਪਣੇ ਬੰਦਿਆਂ ਨੂੰ ਐਡਜਸਟ ਕਰਨ ਲਈ ਉਹਨਾਂ ਨੇ ਪਹਿਲਾਂ ਹੀ ਪਹਿਲਾਂ ਹੀ ਪੰਜਾਹ ਪਰਸੈਂਟ ਆ। ਇੱਕ ਜਨਰਲ ਬੰਦੇ ਦਾ ਕਿੰਨੇ ਕੁ ਰਾਈਟ ਆ ਜਾਂਦੇ ਆ? ਐਸਸੀ ਪੱਚੀ ਪਰਸੈਂਟ ਤੇ ਆ ਜਾਂਦੇ ਆ, ਫਿਰ ਲੇਡੀਜ਼ ਤੇਤੀ ਪਰਸੈਂਟ ਆ ਗਈਆਂ, ਤੇ ਉਹਦੇ ਵਿੱਚ ਵੀ ਇਹਨਾਂ ਨੇ ਪੱਚੀ ਵਾਰਡ ਬਣਦੇ ਪੰਜਾਹ ਚੋਂ ਛੱਬੀ ਵਾਰਡ ਕਰ ਦਿੱਤੇ ਆ ਵੀ ਤਾਂ ਕਿ ਸਾਡਾ ਇੱਕ ਅੱਧਾ ਬੰਦਾ ਹੋਰ ਐਡਜਸਟ ਹੋ ਜਾਵੇ ਐਜ਼ ਏ ਲੇਡੀ। ਜਾਂ ਜਾਂ ਉਹਨਾਂ ਦਾ ਪਰਪਸ ਇਹ ਆ, ਫੋਕਸ ਇਹ ਆ ਵੀ ਸਾਡੇ ਜਿਹੜੇ ਲੀਡਰ ਆ ਜਿੱਤਦੇ ਬੀਜੇਪੀ ਦੇ ਜਾਂ ਹੋਰ ਪਾਰਟੀਆਂ ਦੇ, ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਇਸ ਵਾਰਡਬੰਦੀ ਦੇ ਰਾਹੀਂ ਅਨਫਿਟ ਕਰਨਾ, ਫੀਲਡ ਦੇ ਵਿੱਚ ਨਾ ਉਤਰ ਸਕਣ, ਔਰ ਜੋ ਮਰਜ਼ੀ ਕਰਨਾ ਪੈ ਜਾਵੇ, ਅਸੀਂ ਇੱਕ ਇਲੈਕਸ਼ਨ ਚਾਹੇ ਅਸੀਂ ਕੋਈ ਵੀ ਖੜਾ ਕਰ ਦਈਏ, ਉਹਨੂੰ ਜਿਤਾ ਦਈਏ ਤਾਂ ਕਿ ਆਪੋਜੀਸ਼ਨ ਸਾਡੀ ਨਾ ਹੋ ਸਕੇ।
ਮੇਜਰ ਤੁਹਾਡੇ ਕਿਹੜੇ ਵਾਰਡ 'ਚ ਰਿਹਾ ਸਰ?
ਮੈਂ ਮੈਂ ਦੱਸਦਾ ਜੀ, ਮੈਂ ਉਹੀ ਦੱਸਦਾ। ਦੇਖੋ, ਸੁੰਦਰ ਭੱਟੀ ਜੀ ਬੈਠੇ ਆ। ਦੋ ਵੱਡੇ ਮਹੱਲੇ ਕਹਿੰਦੇ ਖਾਂਦੇ ਹੁਸ਼ਿਆਰਪੁਰ ਦੇ, ਇੱਕ ਵਾਲਮੀਕੀ ਮਹੱਲਾ ਬਹਾਦਰਪੁਰ ਦਾ, ਇੱਕ ਅਧਰਮੀ ਮਹੱਲਾ ਬਹਾਦਰਪੁਰ ਦਾ। ਇਹਨਾਂ ਦੇ ਵਾਰਡ ਸੀਗੇ। ਆਬਾਦੀ ਸਭ ਤੋਂ ਜ਼ਿਆਦਾ ਐਸਸੀ ਆਬਾਦੀ ਇੱਕ ਇਹਦੇ ਚ ਵਾਰਡ ਸੀ, ਇੱਕ ਘੰਟਾ ਘਰ ਦੇ ਸੀ, ਇੱਕ ਇੱਕ ਅੱਧੇ ਪਿੱਪਲਾਂ ਵਾਲੇ ਦੇ ਵਾਰਡ ਸੀ। ਤੇ ਉਦੋਂ ਆਨਰ ਹੋਇਆ ਇਹਨਾਂ ਦਾ, ਆਬਾਦੀ ਵੱਧ ਸੀਗੀ ਤਾਂ ਇਹਨਾਂ ਦਾ ਐਸਸੀ ਵਾਰਡ ਬਣਿਆ। ਅੱਜ ਉਹ ਵਾਰਡ ਛੱਤੀ ਨੰਬਰ ਵਾਰਡ ਜਿਹੜਾ ਇਹਨਾਂ ਦਾ ਪਹਿਲੇ ਸੀਗਾ, ਉਹਨੂੰ ਪੰਜ ਨੰਬਰ ਵਾਰਡ ਬਣਾਤਾ ਤੇ ਉਹ ਜਨਰਲ ਲੇਡੀ ਵਾਰਡ ਕੱਢ ਦਿੱਤਾ, ਤਾਂ ਕਿ ਇਹਨਾਂ ਨੂੰ ਜਨਰਲ ਕੈਟਾਗਰੀ 'ਚ ਤਾਂ ਪ੍ਰੋਬਲਮ ਆਏਗੀ ਐਸਸੀ ਨੂੰ ਲੜਨੇ ਲਈ। ਜਨਰਲ ਉੱਥੇ ਸਾਡੇ ਵੀ ਸਾਰੇ ਵਰਕਰ ਕਹਿਣਗੇ, ਸਾਰੀਆਂ ਪਾਰਟੀਆਂ ਦੇ, ਸਾਡਾ ਰਾਈਟ ਬਣਦਾ। ਸੋ ਇਸ ਤਰ੍ਹਾਂ ਵੱਡੇ ਵੱਡੇ ਲੀਡਰ ਸਾਡੇ ਜਿੱਤੇ ਹੋਏ ਐਮਸੀ ਸੁਰੇਸ਼ ਭਾਟੀਆ ਜਿੱਥੋਂ ਲੜਦੇ ਸੀਗੇ, ਐਤਕੀ ਉਮੀਦ ਸੀ ਐਤਕੀ ਉਮੀਦ ਸੀਗੀ ਉਹਨਾਂ ਨੂੰ ਕਿ ਰੋਟੇਸ਼ਨ ਦੇ ਵਿੱਚ ਵਾਰਡ ਬਦਲਦੇ ਬਦਲਦੇ, ਓਕੇ, ਉਹ ਉਹਨਾਂ ਨੇ ਫਿਰ ਜਨਰਲ ਲੇਡੀ ਰੱਖ ਦਿੱਤਾ। ਸਾਡੇ ਇੱਥੇ ਪਿਛਲੀ ਵਾਰੀ ਇਹਨਾਂ ਨੇ ਸੱਤ ਨੰਬਰ ਵਾਰਡ, ਉਹ ਤੋਂ ਪਿਛਲੀ ਵਾਰੀ ਮੇਰੇ ਵਾਈਫ ਇੱਥੋਂ ਜਿੱਤੇ ਸੀਗੇ, ਇੱਥੋਂ ਯੂਨੈਨਿਮਸਲੀ ਜਿੱਤੇ ਸੀਗੇ ਸੱਤ ਨੰਬਰ ਵਾਰਡ ਤੋਂ। ਪਿਛਲੀ ਵਾਰੀ ਉਹਨਾਂ ਨੇ ਸੱਤ ਨੰਬਰ ਵਾਰਡ ਨੂੰ ਐਸਸੀ ਲੇਡੀ ਕਰਤਾ, ਉਹਦੀ ਰੋਟੇਸ਼ਨ ਨਹੀਂ ਹੋਣੀ ਚਾਹੀਦੀ ਸੀ? ਉਹਦੀ ਰੋਟੇਸ਼ਨ ਹੋਣੀ ਚਾਹੀਦੀ ਸੀ, ਪਰ ਉਹਨਾਂ ਨੇ ਉਹਨੂੰ ਫੇਰ ਐਸਸੀ ਲੇਡੀ ਰੱਖਿਆ। ਸਿਮਿਲਰਲੀ ਸ਼ਿਵ ਸੂਦ, ਉਹਨਾਂ ਦੇ ਵਾਰਡ ਲੇਡੀਜ਼ ਕਰ ਦਿੱਤੇ, ਉਹਦੇ ਉਹਨਾਂ ਦੇ ਵਾਰਡ ਦੋ
ਦੋ
ਦੋ ਨੂੰ ਤਿੰਨ ਕਰਤਾ,
ਦੋ ਵੀ ਦੋ ਨੂੰ ਤਿੰਨ ਕਰਤਾ, ਲੇਡੀ ਕਰ ਦਿੱਤਾ, ਉਹਦਾ ਨੰਬਰ ਹੀ ਬਦਲਤਾ,
ਨੰਬਰ ਚੇਂਜ ਕਰ।
तीन लेडी का।
ਉਹਨੂੰ ਨੰਬਰ ਬਦਲਤਾ ਜੀ, ਉਹ ਇੱਕ ਨੂੰ ਪੰਜਾਹ ਕਰਤਾ, ਅੱਗੇ ਦੋ ਕਰ, ਦੋ ਨੂੰ ਤਿੰਨ, ਤਿੰਨ ਕਰ ਦਿੱਤਾ, ਇਸ ਤਰ੍ਹਾਂ ਨਾਲ। ਮਤਲਬ ਹਰ ਪਾਸੇ ਕਵਿਤਾ ਪਰਮਾਰ, ਇਹਨਾਂ ਦੇ ਵਾਈਫ, ਲਗਾਤਾਰ ਜਿੱਤਦੇ ਆ ਰਹੇ ਆ ਤਿੰਨ ਤਿੰਨ ਵਾਰੀ ਤੋਂ। ਇਹਨਾਂ ਦੇ ਵਾਰਡ ਦੇ ਦੋ ਹਿੱਸੇ ਕਰਤੇ, ਮਤਲਬ ਮੁਹੱਲੇ ਵੰਡਤੇ।
ਬਤਾਲੀ ਸੀ ਪਹਿਲਾਂ, ਉਹ ਦੋ ਕਰ।
ਜਿੱਦਾਂ ਇੱਥੇ ਸਾਡੇ ਵੀ ਇੱਥੇ ਗੱਲਾਂ ਹੁੰਦੀਆਂ ਸੀ ਉਹਨੇ ਭਈ ਘਰ ਇੱਕ ਅੱਧੇ ਬੰਦੇ ਇੱਕ ਮੁਹੱਲੇ ਦੇ ਉੱਧਰ ਚਲੇ ਗਏ ਤੇ ਇੱਕ ਉੱਧਰ ਚਲੇ ਗਏ, ਸੋ ਮੁਹੱਲੇ ਹੀ ਤੋੜ ਤੋੜ ਕੇ।
बीजेपी क्या स्टैंड लेगी सर इसके खिलाफ? बीजेपी का क्या स्टैंड?
ਦੇਖੋ, ਅਸੀਂ ਅਸੀਂ ਤਾਂ ਤੁਹਾਡੇ ਮਾਰਫਤ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਇਲੈਕਸ਼ਨ 'ਚ ਉਤਰ ਰਹੇ ਆ ਇਹ ਲੋਕ, ਜਿਹੜੇ ਇਲੈਕਸ਼ਨ 'ਚ ਉਤਰ ਰਹੇ ਆ, ਜਿੱਤਣਾ ਚਾਹੁੰਦੇ ਆ ਬਾਈ ਹੁੱਕ ਔਰ ਕਰੁੱਕ, ਇਹਨਾਂ ਨੂੰ ਪਹਿਚਾਣ ਦੇ ਦੀ ਲੋੜ ਪਹਿਚਾਣਨੇ ਦੀ ਲੋੜ ਆ। ਇਹ ਨਾ ਸੰਵਿਧਾਨ ਨੂੰ ਮੰਨਦੇ ਆ, ਨਾ ਕਾਨੂੰਨ ਨੂੰ ਮੰਨਦੇ ਆ। ਇੱਕ ਧੱਕੇ ਦੇ ਨਾਲ ਹਰ ਚੀਜ਼ ਨੂੰ, ਕਾਨੂੰਨ ਨੂੰ ਛਿੱਕੇ ਰੱਖ ਕੇ ਇਹ ਇਲੈਕਸ਼ਨ ਬਾਈ ਹੁੱਕ ਔਰ ਕਰੁੱਕ ਜਿੱਤਣਾ ਚਾਹੁੰਦੇ।